ਕਨੇਡਾ ਦੀਆਂ ਸੜਕਾਂ ਤੇ ਕੋਈ ਟਰੱਕ ਜਾਂਦਾ ਹੋਵੇ ਨਾ ਤੇ ਉਹਦੇ ਉੱਤੇ ਤਰਪਾਲ ਪਾਈ ਹੋਵੇ, ਤੇ ਉਹ ਤਰਪਾਲ 90% ਆਹ ਬੰਦਿਆਂ ਦੀ ਬਣਾਈ ਹੋਈ ਹੁੰਦੀ ਹੈ। ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਆਪਣੇ ਪੰਜਾਬੀ ਭਾਈ ਹੈ। ਪੰਜਾਬੀਆਂ ਬਾਰੇ ਬਾਈ ਹੁਣਾਂ ਨੇ ਇੱਕ ਗੱਲ ਹੋਰ ਬਹੁਤ ਕਮਾਲ ਦੱਸੀ। ਉਹ ਕਹਿੰਦੇ ਜਿਵੇਂ ਚਾਦਰਿਆਂ ਤੇ ਪਹਿਲੀਆਂ ਦੇ ਵਿੱਚ ਮੋਰਨੀਆਂ ਪਾਉਂਦੇ ਹੁੰਦੇ ਸੀ ਨਾ ਲੋਕ, ਉਵੇਂ ਤਰਪਾਲਾਂ ਦੇ ਉੱਤੇ ਕਢਾਈ ਕਰਾਉਂਦੇ ਆ ਲੋਕ, ਮੋਰਨੀਆਂ ਪਵਾਉਂਦੇ ਆ ਤੇ ਬਾਈ ਹੋਣੀ ਬਣਾ ਕੇ ਦਿੰਦੇ ਆ ਸੱਜਣੋ। ਇਹ ਚਿਹਰੇ ਸੋਸ਼ਲ ਮੀਡੀਆ ਤੇ ਨਵੇਂ ਹੋ ਸਕਦੇ ਆ, ਪਰ ਕਬੱਡੀ ਦੇ ਇਹ ਚਿਹਰੇ ਬੜੇ ਪੁਰਾਣੇ ਆ। ਬਾਈ ਚੰਨੇ ਕਾਲਖ ਹੋਣੀ, ਕਾਲਖ ਕਬੱਡੀ ਕਲੱਬ ਵਾਲੇ, ਜਿਨ੍ਹਾਂ ਨੇ ਕਨੇਡਾ ਦੇ ਵਿੱਚ ਬਹੁਤ ਟੂਰਨਾਮੈਂਟ ਕਰਾਏ, ਬੜੇ ਖਿਡਾਰੀ ਯਾਰ ਪਹਿਲੀਆਂ ਦੇ ਵਿੱਚ ਫ੍ਰੀ ਸਾਦੇ ਰਹੇ ਆ ਇਹ ਬੰਦੇ। ਪੰਜਾਬ ਦੇ ਵਿੱਚ ਵੀ ਬੜੇ ਟੂਰਨਾਮੈਂਟ ਕਰਾਉਂਦੇ ਰਹੇ ਆ। ਬਾਈ ਹੁਣਾਂ ਨਾਲ ਗੱਲਬਾਤ ਕਰਦੇ ਆ ਤੇ ਤੁਹਾਨੂੰ ਬੜਾ ਮਾਣ ਹੋਊਗਾ ਕਿ ਆਪਣੇ ਪੰਜਾਬੀਆਂ ਨੇ ਇਹੋ ਜਿਹੇ ਕਾਰੋਬਾਰ ਵੀ ਸੈੱਟ ਕੀਤੇ ਆ ਸੱਜਣੋ। ਜਦੋਂ ਬਗਾਨੇ ਮੁਲਕ 'ਚ ਪੰਜਾਬ ਤੇ ਪੰਜਾਬੀ ਦੀ ਚੜ੍ਹਾਈ ਦੀ ਗੱਲ ਹੋਵੇ, ਫਿਰ ਵੀਡੀਓ ਸ਼ੇਅਰ ਆਪਣੇ ਆਪ ਕਰ ਦੇਣੀ ਚਾਹੀਦੀ ਹੈ।
ਅੱਜ ਨਾ ਮੈਂ ਉਹ ਬੰਦਿਆਂ ਕੋਲੇ ਲੈ ਕੇ ਆ ਗਿਆ ਜਿਨ੍ਹਾਂ ਦਾ ਕਨੇਡਾ ਦੇ ਵਿੱਚ ਬਹੁਤ ਵੱਡਾ ਨਾਂ ਟਾਰਪ ਤਰਪਾਲਾਂ ਦੇ ਵਿੱਚ। ਮਤਲਬ ਕਿ ਕਨੇਡਾ ਦੇ ਕਿਸੇ ਵੀ ਕੋਨੇ ਦੇ ਬੰਦਾ ਟਰੱਕਾਂ ਵਾਲਾ ਬੈਠਾ ਹੋਵੇ, ਉਹ ਤਰਪਾਲਾਂ ਲੈਣ ਐਡਮਿੰਟਨ ਚ ਆਉਂਦਾ ਵਾ। ਆਜੋ ਮਾੜਾ ਜਿਹਾ ਰੱਖੇ ਵੀਰੇ, ਆਇਓ ਕਿਰਾਂ। ਬਾਈ ਚੰਨਾ ਕਾਲਖ ਆਪਣੇ ਨਾਲ। ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਆ?
ਕੀ ਹਾਲ ਨੇ ਬਾਈ ਜੀ? ਕੀ ਹਾਲ ਨੇ ਜੀ?
ਤੇ ਨਾ ਤੁਸੀਂ ਪਛਾਣ ਹੀ ਲਿਆ ਹੋਊਗਾ ਬੰਦਾ, ਕਬੱਡੀ ਕੱਪਾਂ 'ਚ ਵੱਡਾ ਨਾਂ। ਤੇ ਇੱਕ ਮੈਂ ਹੋਰ ਗੱਲ ਦੱਸ ਦਿਆਂ, ਤਰਪਾਲਾਂ ਦੇ ਵਿੱਚ ਇਹ ਕਈ ਪਾਟੀਆਂ ਹੁੰਦੀਆਂ ਵਾ ਹਨਾ, ਖਰਾਬ ਹੋ ਜਾਂਦੀਆਂ, ਕੱਟ ਲੱਗ ਜਾਂਦੇ ਆ, ਉਹਨਾਂ ਦੀ ਰਿਪੇਅਰ ਵੀ ਬਹੁਤ ਘੈਂਟ ਤਰੀਕੇ ਨਾਲ ਕਰਦਾ ਤੇ ਜਿਹੜੇ ਕਿ ਆਮ ਬਹੁਤ ਘੱਟ ਕਰਦੇ ਆ ਬਾਈ ਜੀ, ਹਨਾ।
ਘੱਟ, ਹਾਂਜੀ ਹਾਂ।
ਬਾਈ ਜੀ ਗੱਲ ਹੈਗੀ ਆ, ਇਹ ਆਹ ਸਾਰਾ ਟਰੱਕਾਂ ਦਾ ਹੀ ਜਗਾੜਮੈਂਟ ਪਿਆ ਬਸ ਇਹ ਆ ਗਲਵਜ਼ ਵਗੈਰਾ
ਇਹ ਟਰੱਕਾਂ ਦਾ ਹੀ ਬਾਈ ਜੀ ਸਾਰੇ ਜੀ। ਇਹ ਗਲਵਜ਼, ਵਰਕ ਗਲਵ ਹਾਂਜੀ ਹੋ ਜਾਂਦੇ ਵਿੰਟਰ ਦੇ ਵਿੱਚ ਇਹ।
ਤੇ ਆ ਝੱਗੀਆਂ ਜਿਹੜੀਆਂ ਉੱਤੇ ਪਾਉਂਦੇ ਆ।
ਝੱਗੀਆਂ ਹਾਂਜੀ, ਸੇਫਟੀ ਵੈਸਟ ਆ ਜਾਂਦੀ ਹੈ ਵੀ ਕਈ ਤਰ੍ਹਾਂ ਦੀਆਂ ਪਈਆਂ ਨੇ ਆਪਣੇ ਕੋਲੇ। ਆਹ ਚੀਜ਼ਾਂ ਆ ਜਾਂਦੀਆਂ ਜੀ, ਫਲੈਗ ਵਗੈਰਾ ਜਿਹੜੇ ਲੋਡ ਵਾਈਡ ਲੋਡ ਨੇ ਉਹਨਾਂ ਦੇ ਸਾਈਡਾਂ ਤੇ ਟੰਗਣੇ ਪੈਂਦੇ ਨੇ ਇੱਥੇ ਬਾਈ ਰੂਲ।
ਅੱਛਾ, ਮਤਲਬ ਵੀ ਜਿਹੜੇ ਟਰੱਕ ਦੇ ਬਾਹਰ ਅੰਦਰ ਸਾਰਾ ਸਮਾਨ ਵਰਤਿਆ ਅਸੈਸਰੀ।
ਬਾਹਰ ਅੰਦਰ ਹਾਂਜੀ, ਜੇ ਟ੍ਰੇਲਰ ਤੋਂ ਬਾਹਰ ਨਿਕਲ ਜਾਂਦਾ ਜੀ ਸਮਾਨ, ਉਹਨਾਂ ਤੇ ਫਿਰ ਸਾਈਡ ਤੇ ਲੱਗਦੇ ਨੇ ਇਹ, ਲਾ ਲਓ 12 ਫੁੱਟ ਤੇ ਇਹ ਚੀਜ਼ਾਂ, ਇਹ ਲਾਈਟਾਂ ਆ ਜਾਂਦੀਆਂ ਨੇ ਉੱਤੇ।
ਤੇ ਆ ਬੱਤੀਆਂ ਬੁੱਤੀਆਂ। ਇੱਕ ਬਈ ਮੈਨੂੰ ਗੱਲ ਦੱਸ ਯਾਰ, ਕੰਮ ਤਾਂ ਬੰਦੇ ਹੋਰ ਵੀ ਪਹਿਲਾਂ ਵੀ ਗੋਰੇ ਵਸਦੇ ਹੀ ਹੋਣਗੇ, ਟਰੱਕ ਚਲਾਉਂਦੇ ਹੋਣਗੇ, ਯਾਰ ਤੁਸੀਂ ਬੜਾ ਮੋਰਚਾ ਮਾਰਿਆ ਪੰਜਾਬੀਆਂ ਦੀ, ਜਿਵੇਂ ਗੱਲ ਆ ਜਾਂਦੀ ਆ ਵੀ ਇਹ ਇੱਕ ਕੋਈ ਮੋਨੋਪੋਲੀ ਕੋਈ ਹੋ ਗਈ ਤੁਹਾਡੀ।
ਕਰਦੇ ਹਾਂਜੀ ਹਾਂ ਹਾਂਜੀ। ਬਾਈ ਟਰੱਕਿੰਗ ਦੇ ਵਿੱਚ ਤਾਂ ਹਾਂਜੀ ਪੰਜਾਬੀਆਂ ਦੀ ਮੋਨੋਪੋਲੀ ਹੋ ਗਈ ਆ ਜੀ।
ਇਹ ਵਾਹਿਗੁਰੂ ਦੀ ਬੜੀ ਮਿਹਰ ਆ।
ਹਾਂ, ਆਹ ਵੀ ਕੰਮ ਜਿਹੜਾ ਟਾਰਪਾਂ ਦਾ ਕੀਤਾ ਜੀ, ਲੋਕ ਬਹੁਤ ਬਹੁਤ ਪੁੱਛਦੇ ਵੀ ਤੂੰ ਇੱਧਰ ਕਿੱਧਰ ਵੜ ਗਿਆ, ਪਤਾ ਨਹੀਂ ਕਿੱਦਾਂ ਆਈਡੀਆ ਆ ਗਿਆ ਜੀ ਇੱਧਰ ਨੂੰ ਹੋ ਗਿਆ।
ਹਾਂ,
ਟਰੱਕਿੰਗ ਦੇ ਨਾਲ ਹੀ ਪਹਿਲਾਂ ਤੋਂ ਹੀ 99 ਤੋਂ ਟਰੱਕਿੰਗ ਦੇ ਵਿੱਚ ਹੀ ਆ।
ਤੁਸੀਂ ਕਿਹੜੇ ਕਿਹੜੇ ਸੰਨ ਚ ਆ ਗਏ ਸੀ ਫਿਰ ਇੱਥੇ?
ਮੈਂ 99 ਚ ਜੀ।
99 ਚ ਆ ਗਏ, 99 ਚ ਆ ਗਏ, ਤੇ ਅੱਜ ਚੱਲਦਾ 24, 25 ਸਾਲ ਹੋ ਗਏ।
ਹਾਂਜੀ, 99 ਚ ਆ ਗਏ। 24 25 ਸਾਲ ਹੋ ਗਏ।
ਤੇ ਉਹ ਪਿੰਡ ਕਾਲਖਾ ਗਿਆ ਲੁਧਿਆਣੇ ਕੋਲੇ, ਬਾਈ ਪਿੰਦਰ ਉਹਨਾਂ ਦੇ ਪਿੰਡ ਟੋਨੀ ਕਾਲਖ ਬਾਈ ਜੀ ਉਹਨਾਂ ਦੇ।
ਲੁਧਿਆਣੇ ਦੇ ਵਿੱਚ ਹਾਂਜੀ ਹਾਂਜੀ, ਉਹ ਕਜ਼ਨ ਹੀ ਹੈ ਮੇਰੇ। ਹਾਂਜੀ
ਹਾਂ, ਤੇ ਤੁਸੀਂ ਕਬੱਡੀ ਵੀ ਫਿਰ ਪੂਰੀ ਖੇਡਦੇ ਰਹੇ ਹੋ,
ਹਾਂਜੀ, ਕਬੱਡੀ ਪਹਿਲਾਂ ਖੇਡਦੇ ਰਹੇ, ਬਾਅਦ 'ਚ ਖਿਲਾਉਂਦੇ ਵੀ ਰਹੇ ਆ ਜੀ, ਪਰ ਟੀਮਾਂ ਟੂਮਾਂ ਬਣਾ ਲੈਂਦੇ ਸੀਗੇ।
ਟੂਰਨਾਮੈਂਟਾਂ 'ਚ ਵੀ ਨਾਂ ਪੂਰਾ ਰਿਹਾ। ਇਹ ਗੱਲ ਹੈਗੀ ਇਹ ਵੀ ਆਪਣੇ ਬੰਦੇ ਨੇ ਟਰੱਕ ਚਲਾਉਣ ਦੇ ਮਸਲੇ ਤੇ ਦਬਦਬਾ ਰਿਹਾ ਜਾਂ ਘਰ ਬਣਾਉਣ ਦੇ, ਇਹ ਲਾਲਿਆਂ ਵਾਲਾ ਕੰਮ, ਸੇਠਾਂ ਵਾਲਾ।
ਘਰਾਂ ਵਾਲਾ ਜੀ?
ਨਹੀਂ, ਆਹ ਸਹਿਜ ਮਤੇ ਵਾਲਾ ਔਖਾ ਹੈ।
ਨਹੀਂ, ਆਹ ਨਹੀਂ, ਇਹ ਵੀ ਥੋੜ੍ਹਾ ਜਿਹਾ ਔਖਾ ਕੰਮ ਜੀ। ਇਹ ਉਹ ਵੀ ਔਖਾ ਕੰਮ। ਟਾਰਪਾਂ ਜਿਵੇਂ ਲਾ ਲਓ ਵੀ ਤੁਸੀਂ 40-50 ਕਿੱਲੋ ਦੀ ਟਾਰਪ ਆ, ਖਿੱਚ ਧੂਹ ਕਰੀ ਦੀ ਆ ਉਹਨਾਂ ਦੀ, ਫਿਰ ਰਿਪੇਅਰਾਂ 'ਤੇ ਵੀ ਕਾਫੀ ਹੋ ਜਾਂਦਾ ਵਾ।
ਹਾਂ, ਤੇ ਦੇਖੀ ਇੱਧਰ ਨੂੰ ਪਾਸੇ, ਹਜੇ ਗੱਲ ਮੁੱਕੀ ਨਹੀਂ।
ਹਾਂਜੀ, ਆ ਜਾਓ,
ਆਜੋ ਆਜੋ ਆਜੋ। ਸੋਨੂੰ ਇੱਥੇ ਇੰਨੀਆਂ ਕਿਸਮ ਦੀਆਂ ਤਰਪਾਲਾਂ ਮਿਲ ਜਾਣਗੀਆਂ ਜਿੰਨੇ ਕਿ ਇੱਕ ਕੱਪੜੇ ਵਾਲੇ ਲਈ ਦੁਕਾਨ ਤੇ ਕੱਪੜਾ ਨਹੀਂ ਹੁੰਦਾ।
ਆ ਕਰ ਲੈ।
ਬਹੁਤ ਵੈਰਾਈਟੀ ਪਈ ਆ। ਆਹ ਸਿਲਾਈ ਮਸ਼ੀਨ ਰੱਖੀ ਆ ਇਹ।
ਇਹ ਸਿਲਾਈ ਮਸ਼ੀਨ ਜੀ, ਇਹ ਜਿਵੇਂ ਕੋਈ ਰਿਪੇਅਰ ਆਉਂਦੀ ਆ ਟਾਰਪ, ਉੱਦਾਂ ਤਾਂ ਮੋਸਟਲੀ ਆਪਣੇ ਕੋਲ ਬਣੀਆਂ ਹੁੰਦੀਆਂ ਨੇ, ਕਸਟਮਾਈਜ਼ ਕਈਆਂ ਨੇ ਕਰਾਉਣੀ ਹੁੰਦੀ ਆ।
ਹਾਂ,
ਆਪਣੇ ਬੰਦਿਆਂ ਨੂੰ ਸ਼ੌਂਕ ਵੀ ਹੁੰਦੇ ਨੇ, ਫਿਰ ਕਲਰ ਡਿਫਰੈਂਟ ਚਾਹੀਦੇ ਹੁੰਦੇ ਨੇ, ਬੇਲ ਬੂਟੀਆਂ ਵੀ ਪਾਉਣੀਆਂ ਨੇ ਵਿੱਚ।
ਉਹ ਅੱਛਾ, ਇਹ ਚਾਦਰੇ ਵਾਂਗੂ।
ਹਾਂਜੀ ਹਾਂ, ਆਪਣੇ ਜਿਹੜੇ ਸ਼ੌਂਕ ਨਾਲ ਚਲਾਉਂਦੇ ਨੇ ਟਰੱਕ, ਕਲਰ ਮੈਚ ਕਰਕੇ, ਤੁਸੀਂ ਯੂਨਿਟ ਦੇਖਿਓ ਰੋਡ 'ਤੇ ਉਹਨਾਂ ਦੇ ਐਨ ਜੱਚਦੇ ਜੀ, ਉਹਨਾਂ ਨੇ ਕਲਰ ਮੈਚ ਕਰਕੇ ਬਣਾਉਣਾ, ਫਿਰ ਉਹਨਾਂ ਲਈ ਇਹੋ ਜਿਹਾ ਕੁਛ ਕਰਨਾ ਪੈਂਦਾ ਵਾ ਇੱਥੇ।
ਹਾਂ ਹਾਂ, ਤੇ ਗੱਲ ਇਹ ਹੈ, ਇਹ ਗੋਰੇ ਤਾਂ ਨਹੀਂ ਐਂ ਕਰਦੇ ਸੀ ਪਹਿਲਾਂ? ਉਹ ਤਾਂ ਸਿੱਧਾ ਜਿਹਾ ਪਾ ਲੈਂਦੇ ਹੁਣ।
ਹਾਂ ਨਹੀਂ, ਉਹ ਸਿੱਧਾ ਜਿਹਾ ਜੀ। ਉਹਨਾਂ ਨੇ ਗੋਰਿਆਂ ਦਾ ਥੋੜ੍ਹਾ ਹਿਸਾਬ ਆ ਇੱਥੇ, ਜਿਵੇਂ ਹੁਣ ਟਾਰਪਾਂ ਦੇ ਵਿੱਚ ਉਹਨਾਂ ਨੂੰ ਚਾਹੀਦਾ ਜੀ ਲਾਈਟ weight, ਵੀ ਉਹਨਾਂ ਦੀ ਧੱਕਾ ਨਾ ਹੋਵੇ ਸਰੀਰ ਨਾਲ।
ਇੱਕ ਹਾਂਜੀ, ਹਾਂ ਹਾਂ,
ਆਪਣੇ ਬੰਦੇ ਕਹਿੰਦੇ ਵੀ ਸਾਨੂੰ ਕੋਈ ਫਰਕ ਹੀ ਨਹੀਂ, ਚੱਕ ਦਾਂਗੇ ਫੱਟੇ
ਟੱਟੇ ਆ ਫਿਰ। ਗੱਲ ਇਹ ਨਾ ਤਕੜੇ ਕੰਮਾਂ ਨੂੰ ਹੀ ਹੱਥ। ਇਹ ਐਡਰੈਸ ਕੀ ਆਪਣਾ ਐਡਮਿੰਟਨ ਦੇ ਵਿੱਚ ਇੱਥੇ?
ਤਕੜੇ ਕੰਮਾਂ ਨਾਲ। ਇਹ ਹੈਗਾ ਜੀ 1204 77 ਐਵਨਿਊ, ਨਾਰਥ ਵੈਸਟ ਐਡਮਿੰਟਨ, 1204 77 ਐਵਨਿਊ।
ਇਹ ਨੰਬਰ ਵੀ ਪਾ ਦਿਆਂਗੇ।
ਹਾਂਜੀ।
ਤੇ ਇੱਕ ਮੈਨੂੰ ਹੋਰ ਗੱਲ, ਜਿਵੇਂ ਹੁਣ ਟੋਰਾਂਟੋ ਕਿੱਥੇ ਪੈ ਗਿਆ? 3400-3500 ਕਿਲੋਮੀਟਰ ਤੇ ਸਰੀ ਹੈਗਾ 1100-1200।
ਹਾਂਜੀ, 3 ਘੰਟਿਆਂ ਡਰਾਈਵ। ਹਾਂਜੀ,
ਉਹ ਤੁਹਾਡੇ ਕੋਲ ਆਉਂਦੇ ਆ, ਉਹਨਾਂ ਨੂੰ ਰਾਹ 'ਚ ਬੰਦਾ ਹੀ ਨਹੀਂ ਲੱਭਦਾ ਕੋਈ, ਕੀ ਕਾਰਨ?
ਮੋਸਟਲੀ ਨਹੀਂ, ਇੱਕ ਤਾਂ ਜੀ ਆਪਣੇ ਕੋਲੇ ਟਾਰਪਾਂ ਥੋੜ੍ਹੀਆਂ ਨੀਲੀ ਪੱਟੀ ਵਾਲੀਆਂ ਕਰਕੇ ਚੱਲ ਗਈ, ਉਹਨਾਂ ਦੀ ਪੱਟੀ ਨੀਲੀ ਆ, ਉਹ ਕੰਧ 'ਤੇ ਲੱਗੀ ਹੋਈ ਦਿਖਾਉਣਾ ਤੁਹਾਨੂੰ।
ਕਿਹੜੀ ਨੀਲੀ ਪੱਟੀ ਕਿਹੜੀ ਹੈ? ਅੱਛਾ, ਉਹ ਵੀ ਦੇਖ ਲਾਂਗੇ। ਅੱਛਾ,
ਹਾਂਜੀ, ਉਹ ਲਾਈਟ weight ਦੇ ਵਿੱਚ ਆ, ਉਹ ਥੋੜ੍ਹੀ ਜਿਹੀ ਜ਼ਿਆਦਾ ਲੋਕਾਂ ਨੂੰ ਹੋਈ ਆ ਵੀ ਨੀਲੀ ਪੱਟੀ ਦੀ ਜਾਂਦੀ ਆ ਦੂਰੋਂ ਅਗਲਿਆਂ ਨੂੰ, ਵੀ ਉਹਦਾ ਨਾਂ ਜਿਹਾ ਹੋ ਗਿਆ ਨੀਲੀ ਪੱਟੀ ਵਾਲੀ ਟਾਰਪ ਦਾ। ਅਤੇ ਦੂਜਾ ਭਾਈਬੰਦੀ ਦੇ ਵਿੱਚ ਆ ਜਾਂਦੇ ਜੀ ਬੰਦੇ।
ਤੁਹਾਡਾ ਨਾਂ ਵੱਡਾ ਨਾ, 22G tarp ਵਾਲੇ ਵੱਜਦੇ ਆ।
ਹਾਂਜੀ ਹਾਂਜੀ
ਇੱਕ ਮੈਨੂੰ ਹੋਰ ਗੱਲ, ਜਿਵੇਂ ਤਰਪਾਲਾਂ ਵਾ, ਇਹ ਇੱਕ ਕਲਾ ਦਾ ਨਾਂ ਪਾਉਣੀ।
ਹਾਂਜੀ
ਕਈਆਂ ਕੋਲੇ ਤਾਂ ਮੈਂ ਸੁਣਦੇ ਆ ਵੀ 4 ਮਹੀਨਿਆਂ 'ਚ ਵੀ ਉਹ ਐਂ ਉੜਦੀਆਂ ਜਾਂਦੀਆਂ ਦੂਰ ਤੱਕ, ਹਨਾ, ਤੇ ਕਈਆਂ ਦੇ 4-4 ਸਾਲ ਤੱਕ ਨਹੀਂ ਖਰਾਬ ਹੁੰਦੀਆਂ।
ਹਾਂਜੀ।
ਇਹ ਤੁਹਾਡਾ ਨੁਕਸ ਹੁੰਦਾ, ਬੰਦਾ ਦੇਖ ਕੇ ਦਿੰਦੇ ਹੋ ਜਾਂ ਪਾਉਣ ਵਾਲੇ ਦਾ ਨੁਕਸ ਹੁੰਦਾ ਇਹ?
ਨਹੀਂ, ਅਸਲ 'ਚ ਇਹ ਕੰਮ ਹੈਗਾ ਹਾਰਡ, ਵਿੰਟਰ ਦੇ ਵਿੱਚ ਕੰਮ ਬਹੁਤ ਹਾਰਡ ਆ, ਇਹਦੇ ਵਿੱਚ ਸ਼ੌਂਕ ਵਾਲਾ ਕੰਮ ਹੈ ਨਹੀਂ।
ਹਾਂ, ਹੂੰ
ਜਿਹੜੇ ਬੰਦੇ ਸ਼ੌਂਕ ਨਾਲ ਕਰਦੇ ਵੀ ਜਿਵੇਂ ਤੁਹਾਨੂੰ ਦੱਸਿਆ ਵੀ ਟਰੱਕਾਂ 'ਤੇ ਰੱਖੀਆਂ ਹੋਈਆਂ ਟਾਰਪਾਂ ਬਣਾ ਕੇ, ਉਹ ਬੰਦੇ ਨਹੀਂ ਜਾਣ ਦਿੰਦੇ, ਇੰਚ ਵੀ ਨਹੀਂ ਹਿਲਦੀ ਟਾਰਪ।
ਹੂੰ ਹੂੰ
ਕਈ ਬੰਦੇ ਵਿਚਾਰੇ ਨਵੇਂ ਹੁੰਦੇ। ਬਾਕੀ ਇਹਦਾ ਲੋਡ ਜਿਹੜੇ ਹੈਗੇ ਨੇ ਫਲੈਟ ਬੈੱਡ ਦੇ ਬਹੁਤ ਟੇਢੇ ਮੇਢੇ ਹੀ ਹੁੰਦੇ ਨੇ, ਉਹਨਾਂ 'ਤੇ ਟਾਈਮ ਬਹੁਤ ਲੱਗਦਾ ਵਾ ਸਿਕਿਉਰ ਕਰਨ ਨੂੰ, ਜੇ ਪ੍ਰੋਪਰ ਨਹੀਂ ਕਰਦੇ ਹੈਗੇ।
ਜੀ,
ਅਤੇ ਇੱਕ ਜਿਹੜਾ ਮੇਨ ਕੰਮ ਆ, ਇਹ ਕਾਹਲੀ 'ਚ ਹੈ ਨਹੀਂ ਗਾ, ਇਹ ਹੌਲੀ ਕੰਮ ਆ, ਵਿੰਟਰ ਦੇ ਵਿੱਚ ਬਹੁਤ ਔਖਾ ਹੋ ਜਾਂਦਾ ਵਾ।
ਹੂੰ, ਸਹੀ ਆ
ਉਹ ਚੀਜ਼ ਕਰਕੇ ਕਾਫੀ ਕੁਛ ਆ, ਬਲੈਂਕਟ ਰੱਖਣੇ ਪੈਂਦਾ ਥੱਲੇ, ਕੋਰਨਰ ਰੱਖਣੇ ਪੈਂਦੇ ਨੇ ਥੱਲੇ, ਕਈ ਚੀਜ਼ਾਂ ਹੋ ਜਾਂਦੀਆਂ ਨੇ ਜਿਹੜੀਆਂ ਤਾਂ ਸੇਫ ਹੁੰਦੀਆਂ, ਨਹੀਂ ਤਾਂ ਬੰਦੇ ਕਈ ਤਾਂ 4 ਸਾਲ, ਕਈ 4 ਮਹੀਨੇ ਵੀ ਨਹੀਂ ਕੱਢਦੇ ਜੀ, ਚੱਕ ਦਿੰਦੇ ਉੱਥੇ।
ਜੀ। ਸਹੀ। ਤੇ ਮੰਨ ਕੇ ਚਲੋ ਵੀ ਇਹ 'ਚ ਵੀ ਕਈ ਕਿਸਮਾਂ ਹੁੰਦੀਆਂ ਹੋਣਗੀਆਂ ਤਰਪਾਲਾਂ 'ਚ,
ਇਹ 'ਚ ਸਾਈਜ਼ ਵੀ ਕਈ ਨੇ ਜੀ, ਜਿਵੇਂ ਹਾਂਜੀ ਆਪਣੇ ਕੋਲ ਸਾਰੇ ਸਾਈਜ਼ ਨੇ।
ਹਰ ਸਾਈਜ਼ ਮਿਲ ਜੂ?
ਇਹ 'ਚ ਮੋਸਟਲੀ ਜਿਵੇਂ ਸੁਪਰ ਵੀ ਦੇ ਵਿੱਚ ਤਿੰਨ ਤਰ੍ਹਾਂ ਦੇ ਸਾਈਜ਼ ਚੱਲਦੇ, ਚਾਰ ਤਰ੍ਹਾਂ ਦੇ ਚੱਲਦੇ ਨੇ, ਇੱਕ 25 ਫੁੱਟ, 29 ਫੁੱਟ, 33 ਫੁੱਟ, ਤੇ ਫਿਰ ਉਹਨਾਂ 'ਚ ਆ ਜਾਂਦਾ 2 ਹਾਈ, 3 ਹਾਈ, ਮੱਡ ਟਾਰਪਾਂ। ਉਹ ਜਿਵੇਂ ਅਲੱਗ-ਅਲੱਗ ਨੇ ਸਾਰੀਆਂ ਚੀਜ਼ਾਂ। ਆਪਣੇ ਕੋਲ ਸਾਰੀਆਂ ਨੇ, ਲਾਈਟ ਦੇ ਵਿੱਚ ਵੀ ਹੈਗੀਆਂ ਨੇ, ਵਾਈਨਲ ਦੇ ਵਿੱਚ ਵੀ ਹੈਗੀਆਂ ਨੇ, ਫਿਰ ਫਲੈਟ ਬੈੱਡ ਦੇ ਵਿੱਚ ਆ ਜਾਂਦੇ ਨੇ, ਤਿੰਨ ਚਾਰ ਸਾਈਜ਼ ਉਹਦੇ ਵਿੱਚ ਨੇ। ਆਪਣੇ ਕੋਲ ਤਕਰੀਬਨ ਸਾਰਾ ਸਟਾਕ ਰੱਖਿਆ ਹੋਇਆ, ਬਾਕੀ ਸਟਾਕ ਆਪਣਾ ਆ ਜਾਂਦਾ ਜੀ।
ਆਹ ਦੇਖੋ ਕਿ ਭਰਿਆ ਪਿਆ ਵਾ।
ਹਾਂਜੀ।
ਮੈਨੂੰ ਹਜੇ ਵੀ ਯਕੀਨ ਨਹੀਂ ਆ ਰਿਹਾ ਵੀ ਆਪਣਾ ਬੰਦਾ ਇੰਨੇ ਠੰਡੇ ਮਤ ਨਾਲ ਚੱਲ ਸਕਦਾ। ਕਬੱਡੀ ਵਾਲੇ ਤਾਂ ਅਕਸਰ ਐਗਰੈਸ਼ਨ, ਇਹ ਸਹਿਜ ਮਤ ਵਾਲਾ। ਆਹ ਵੀਰਾ ਕੀ ਕਰੀ ਜਾਂਦਾ?
ਹਾਂ, ਇਹ ਰਿਪੇਅਰ ਕਰਨ ਲੱਗੇ ਜੀ ਟਾਰਪ।
ਅੱਛਾ, ਇਹ ਕਿਸੇ ਨੇ ਸਾਫ ਸੂ ਕੇ ਲੈ ਕੇ ਆ ਗਿਆ।
ਇਹ ਜਿਵੇਂ ਖਰਾਬ ਹੋਈ ਟਾਰਪ ਆ ਜਾਂਦੀ ਆ, ਇਹ ਫਿਰ ਰਿਪੇਅਰ ਕਰਕੇ ਆਪਣੇ
ਆ ਲੱਖੇ ਵੀਰ ਦਿਖਾਇਓ ਨੇੜੇ ਕਰਕੇ, ਪਹਿਲਾਂ ਕੀ ਕਰ ਰਿਹਾ ਵੀਰੇ? ਆਹ ਕੀ ਆ?
ਇੱਕ ਕਲੀ।
ਇਹ ਸਾਫ਼ ਕਰ ਰਹੇ, ਕਲੀਨ ਕਰ ਰਹੇ।
ਅੱਛਾ, ਕਲੀਨ ਕਰਦਾ। ਇਹ ਤੋਂ ਪੁੱਛੀਏ ਵੀ ਕੀ ਕਰਦਾ ਕੀ ਯਾਰ, ਕਿਉਂਕਿ ਨਵੀਂ ਤਾਂ ਜਦੋਂ ਲੈਣੀ ਲੈਣੀ ਆ ਹਨਾ, ਬੰਦਾ ਰਿਪੇਅਰ ਵੀ ਕਰਾਉਂਦਾ।
ਹਾਂਜੀ, ਰਿਪੇਅਰ ਵੀ ਕਰਾਉਂਦੇ ਉੱਤੇ।
ਅੱਛਾ, ਇਹ ਸਾਫ਼ ਕਰ ਲਈ।
ਹਾਂਜੀ,
ਹਾਂਜੀ।
ਲੱਖੇ ਵੀਰ ਤੇਰੇ ਨੇੜੇ ਲੈ ਆਇਓ। ਆ ਰਿਹਾ ਸਹੀ? ਅੱਛਾ, ਆਹ ਉੱਤੇ ਪੈਂਚਰ ਲਾਤਾ,
ਆਹ ਪੈਚ ਲੱਗ ਰਹੀ ਹੈ।
ਇਹ ਉੱਤੇ ਰੱਖ ਕੇ, ਹਾਂਜੀ, ਫਿਰ ਆਹ ਹੀਟ ਨਾਲ ਹੋ ਜਾਣਾ।
ਪੈਚ। ਹਾਂ, ਅੱਛਾ, ਲੈ ਆਹ ਹੀਟ ਆ, ਲਾ ਫਿਰ ਭਰਾ,
ਆਹ ਹੀਟ ਹੈ ਜੀ।
ਸਰ ਇਹ ਗਰਮ ਹੋ ਜਾਣੀ।
ਇਹ ਗਰਮ ਕਰਨਾ ਹੋਊਗਾ ਨਾ।
ਹਾਂ,
ਯਾਰ ਇਹ ਗਰਮ ਹੀਟ ਹੋਊਗੀ ਪੂਰੀ।
ਇੱਕ ਗੱਲ ਆ, ਇਹਦੇ ਸਾਰੇ ਕੰਮ ਹੁੰਦੇ ਗਲਵਜ਼ ਪਾ ਕੇ ਹੀ ਆ।
ਗਲਵ ਪਾ ਕੇ ਜੀ।
ਉਹਦਾ ਗਲਵਜ਼ ਪਾ ਕੇ ਹੀ ਹੁੰਦੇ ਆ। ਟਰੱਕਾਂ ਨੂੰ ਵੀ ਕੰਮ ਕਰਨਾ ਕਈ ਹਨਾ, ਉਤਰਨਾ ਕਰਨਾ ਉਹ ਵੀ ਗਲਵਜ਼ ਪਾ ਕੇ ਹੀ।
ਹਾਂਜੀ ਹਾਂ, ਪਰ ਜੇ ਬਿਨਾਂ ਗਲਵ ਤੋਂ ਪਾਓ ਤਾਂ ਸਕਰੈਚ ਜੇ ਹੱਥਾਂ ਨੂੰ ਲੱਗੀ ਜਾਂਦਾ ਜੀ, ਪੈਚ ਹੱਥਾਂ ਨੂੰ।
ਸਹੀ ਆ, ਸਹੀ ਆ।
ਹੌਲੀ।
ਇਹ ਕਰਦਾ ਕੋਈ ਹੋਰ ਆਪਣੇ ਤੋਂ ਬਿਨਾਂ? ਮੈਨੂੰ ਤਾਂ ਨਹੀਂ ਲੱਗਦਾ, ਮੈਂ ਤਾਂ ਸੁਣਿਆ ਨਹੀਂ।
ਹਾਂ, ਨਹੀਂ, ਰਿਪੇਅਰ ਵਾਲੇ ਇੱਥੇ ਘੱਟ ਨੇ, ਟਾਰਪਾਂ ਵਾਲੇ ਵੀ ਘੱਟ ਨੇ ਬੰਦੇ, ਰਿਪੇਅਰ ਨਹੀਂ ਕਰਦੇ, ਜੇ ਕਰਦੇ ਆ ਸੇਲ ਕਰ ਦਿੰਦੇ ਨੇ ਉਹ।
ਹਾਂ, ਆ ਲੈ ਲੱਖੇ, ਲੈ ਆਓ ਨੇੜੇ ਕਰਕੇ ਮਾੜਾ ਜਿਹਾ।
ਇੱਥੇ ਨਾ ਮਾੜਾ ਜਿਹਾ ਗਰਮ ਰੱਖੋ ਫਿਰ ਧੂੰਆਂ ਇੱਥੇ ਨਾ।
ਹਾਂ, ਦੇਖ ਲੈ।
ਹਾਂਜੀ।
ਹਾਂ, ਆਹ ਸਹੀ ਆ। ਐਂ ਪੈਂਚਰ ਲੱਗਦੇ ਆ ਤਰਪਾਲਾਂ ਨੂੰ। ਇਹ ਫਿਰ ਖੁੱਲਦਾ ਤਾਂ ਨਹੀਂ ਛੇਤੀ?
ਨਾ ਜੀ, ਇਹ
ਨਹੀਂ।
ਪੱਕੀ ਗੱਲ, ਜਿਵੇਂ ਉਹ
ਪੱਕਾ ਵਾ, ਇਹ ਟਾਰਪ ਦੇ ਨਾਲ ਟਾਰਪ ਦਾ ਇਹਨੂੰ ਪੈਚ ਲੱਗ ਗਿਆ ਜੀ ਪ੍ਰੋਪਰ।
ਮੇਲ ਕਰਾਤਾ ਉਵੇਂ ਉਹੀ ਰੰਗ ਜੋੜਤਾ ਸਾਰਾ।
ਹਾਂਜੀ, ਉਹੀ ਰੰਗ ਬਸ।
ਨਹੀਂ ਤਾਂ ਬਾਈ ਉਹ ਤਾਂ ਫਿਰ ਖਰਚਾ ਮਹਿੰਗਾ ਪੈਂਦਾ ਹੋਊ ਅਗਲੇ ਨੂੰ।
ਇਹ ਟਾਰਪ ਸੁਪਰ ਵੀ 2000 ਦੇ ਕਰੀਬ ਹੋ ਜਾਂਦਾ ਪੈਚ।
ਜੀ ਜੀ। ਇੱਕ ਮੈਨੂੰ ਹੋਰ ਦੱਸੋ ਵੀਰੇ, ਮੰਨ ਕੇ ਚੱਲੋ ਵੀ ਆਪਣੇ ਭਾਈਚਾਰੇ ਜਾਂ ਕਿਸੇ ਨੇ ਵੀ ਯਾਰ ਤਰਪਾਲਾਂ ਅਸੀਂ ਸਟੋਰ ਤੇ ਵੇਚਣਾ ਚਾਹੁੰਦੇ, ਮੰਨ ਕੇ ਟਰੱਕਾਂ ਦਾ ਕੰਮ ਕਰਦਾ ਕੋਈ ਹੋਰ, ਹੈਗੀ ਸੁਵਿਧਾ ਆਪਾਂ ਦੇ ਦਿਆਂਗੇ ਉਹਨਾਂ ਨੂੰ?
ਹਾਂਜੀ ਹਾਂਜੀ, ਉਹ ਵੀ ਆਪਾਂ ਕਰ ਹਾਂਜੀ, ਉਹ ਵੀ ਹਾਂਜੀ, ਜਿਵੇਂ ਆਪਣੇ ਦੂਜੇ ਕਿਸੇ ਸ਼ਹਿਰ ਦੇ ਵਿੱਚ ਜਿਵੇਂ ਪਾਰ ਸਟੋਰ ਕਰਦੇ ਨੇ, ਆਪਾਂ ਉੱਥੇ ਰੱਖ ਸਕਦੇ ਹਾਂ ਜੀ ਟਾਰਪਾਂ ਵੀ ਆਪਣੇ ਕੋਲੇ ਬੰਦੇ ਨੇ ਜੇ ਵੇਚਣੀਆਂ ਹੋਣ ਤਾਂ।
ਜੀ। ਮੈਂ ਤੁਹਾਡੇ ਨਾਂ ਬਾਈ ਜੀ ਬ੍ਰਾਂਡ ਅਧੀਨ ਹਨ।
ਬਾਈ ਜੀ, ਹਾਂਜੀ, ਉਹ ਉਹਨਾਂ ਦੇ ਥੱਲੇ ਰੱਖ ਸਕਦੇ ਨੇ। ਬਾਕੀ ਵੀ ਆਪਣੇ ਸਾਰਾ ਸਮਾਨ ਹੁੰਦਾ ਆ, ਜਿਵੇਂ ਫਲੈਟ ਬੈੱਡ ਵਗੈਰਾ ਦਾ ਸਾਰਾ ਸਮਾਨ ਹੁੰਦਾ ਹੀ ਹੈ ਜੀ।
ਜੀ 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 ਜੀ, ਬਿਲਕੁਲ। ਆ ਲਾ ਦਈਏ ਤੁਹਾਡੇ, ਮਤਲਬ ਵੀ ਕਿਸੇ ਨੇ ਤਰਪਾਲਾਂ ਦਾ ਵੀ ਇੱਕ ਕਿਸੇ ਨੇ ਸ਼ੋਰੂਮ ਪਾਉਣਾ ਹੋਵੇ ਇਸ ਤਰੀਕੇ ਦਾ ਤਾਂ ਉੱਥੋਂ ਪਾ ਸਕਦਾ ਸਟੋਰ ਲੈ ਕੇ, ਹਨਾ?
ਹਾਂਜੀ, ਸਟੋਰ ਖੋਲ੍ਹਣਾ ਹੋਵੇ, ਇਨਵੈਸਟਮੈਂਟ ਵੱਡੀ ਹੈ ਜੀ, ਪਰ ਜਿਵੇਂ ਨਵੀਂ ਲੋਕੇਸ਼ਨ 'ਤੇ ਬੰਦੇ ਨੇ ਕਰਨਾ ਤਾਂ ਥੋੜ੍ਹੀਆਂ ਰੱਖ ਕੇ ਵੀ ਚੱਲ ਸਕਦਾ, ਵੀ ਹਰ ਇੱਕ ਸਾਈਜ਼ ਦੀਆਂ ਥੋੜ੍ਹੀਆਂ ਥੋੜ੍ਹੀਆਂ ਰੱਖ ਸਕਦਾ ਬੰਦਾ ਉੱਥੇ ਵੀ ਸੇਲ ਕਰ ਸਕਦਾ।
ਆਬਾਦੀ ਦੇ ਹਿਸਾਬ ਨਾਲ ਹੈ ਨਾ, ਜਿਵੇਂ ਕੰਮ ਚੱਲਦਾ, ਮਤਲਬ ਤੁਸੀਂ ਸਹਿਯੋਗ ਕਰ ਦਿਓਗੇ।
ਹਾਂਜੀ ਹਾਂ, ਕੰਮ ਚੱਲਦਾ। ਹਾਂਜੀ ਹਾਂ।
ਇੱਕ ਹੋਰ ਬਾਈ ਬੇਨਤੀ ਆ ਬਾਈ, ਕੋਈ ਆਵੇ ਵੀ ਵੀਡੀਓ ਦੇਖ ਕੇ ਆਪਣਾ ਪੰਜਾਬੀ ਭਰਾ ਆਵੇ ਤਾਂ ਰੇਟ ਥੋੜਾ ਜਿਹਾ ਹਿਸਾਬ ਨਾਲ ਕਰ ਲਿਓ।
ਹਾਂਜੀ ਹਾਂਜੀ, 100% ਜੀ। ਵੈਸੇ ਮੇਰਾ, ਹਾਂਜੀ, ਮੈਂ ਤੁਹਾਨੂੰ ਕਹਿਣ ਹੀ ਲੱਗਿਆ ਸੀ ਵੀ ਰੇਟ ਦਾ ਤਕਰੀਬਨ ਬਲੀਵ ਕਰਿਓ ਵੀ ਕਈ ਵਾਰੀ ਬੰਦਾ ਕਹਿ ਦਿੰਦਾ, ਮੈਨੂੰ ਕਸਟਮਰਾਂ ਨੇ ਆ ਕੇ ਕਹੀ ਹੋਈ ਹੈ ਜੀ ਇਹ ਗੱਲ ਵੀ ਬਾਈ ਤੂੰ ਸਸਤਾ ਵਾ।
ਵੈਸੇ ਤੁਹਾਡਾ ਰੇਟ ਘੱਟ ਕਰਕੇ ਹੀ ਤੁਹਾਡੇ ਕੋਲ ਲੋਕ ਆਉਂਦੇ ਆ। ਹਾਂ
ਇੱਕ ਨੇ ਨਹੀਂ, ਬਹੁਤ ਕਸਟਮਰਾਂ ਨੇ ਕਹੀ ਹੋਈ ਹੈ ਗੱਲ ਇਹ।
ਹਾਂ, ਨਹੀਂ ਠੀਕ ਆ ਤੁਹਾਡਾ, ਚਲੋ ਠੀਕ ਆ ਕਿ ਤੁਹਾਡੇ ਕੋਲ ਵਾਹਿਗੁਰੂ ਨੇ ਦਾਤ ਬਖਸ਼ੀ ਹੈ, ਦੂਰੋਂ ਕੰਟੇਨਰ ਭਰਿਆ, ਬਾਹਰ ਲੱਦੇ ਖੜੇ ਆ ਹਨਾ, ਤੇ ਉਹ ਥੋਕ 'ਚ ਤੁਹਾਨੂੰ ਸਸਤਾ ਪੈ ਜਾਂਦਾ।
ਮਾਣ ਮਹਿਸੂਸ ਵੀ ਹੁੰਦਾ ਜੀ ਇਹ ਚੀਜ਼ ਦਾ। ਹਾਂ, ਲੱਦੇ ਖੜੇ, ਹਾਂਜੀ ਹਾਂਜੀ ਹਾਂ, ਬਾਬੇ ਦੀ ਮਿਹਰ ਆ ਜੀ, ਠੀਕ ਆ।
ਮਿਹਰ ਆ, ਮਿਹਰ ਆ।
ਤੇ ਇੱਕ ਉੱਦਾਂ ਜਿੱਦਾਂ ਹੁਣ ਤਾਂ ਕੰਮ ਫੇਰ ਚਲੋ ਸਲੋਅ ਨੇ ਥੋੜ੍ਹੇ ਜਿਹੇ, ਮੈਂ ਜਮਾਂ ਹੀ ਸਲੋਅ ਦੇ ਟਾਈਮ 'ਚ ਕੀਤਾ ਸੀਗਾ ਜੀ। ਜਦੋਂ ਕਰੋਨਾ ਸਟਾਰਟ ਹੋਇਆ ਵਾ 2020 'ਚ ਇੱਥੇ ਆਇਆ ਮੈਂ, ਉਦੋਂ ਆਪਦਾ ਸਟੋਰ ਖੋਲ੍ਹਿਆ ਸੀ।
ਅੱਛਾ, ਹਾਂ, ਮਤਲਬ ਲੋਕਾਂ ਦੇ ਕੰਮ ਜਦੋਂ ਬੰਦ ਹੁੰਦੇ ਸੀ ਉਦੋਂ ਤੁਸੀਂ ਖੋਲ੍ਹਿਆ।
ਉਦੋਂ ਖੋਲ੍ਹਿਆ ਵਾ, ਬਾਬੇ ਦੀ ਮਿਹਰ ਆ, ਚੱਲੀ ਜਾਂਦਾ ਜੀ ਹੁਣ ਦਿਨ, ਠੀਕ ਆ, ਵਧੀਆ ਰਹਿ ਗਿਆ ਡਿਸੀਜਨ, ਹਾਂਜੀ, ਮਾੜਾ ਨਹੀਂ ਸੀਗਾ
ਹਾਂ ਠੀਕ, ਚੜ੍ਹਦੀ ਕਲਾ। ਨਹੀਂ ਵਧੀਆ ਰਹਿ ਗਿਆ ਆਪਦੇ। ਦੇਖੋ ਇਹ ਚੀਜ਼ਾਂ 'ਚ ਵੀ ਆਉਣਾ ਜ਼ਰੂਰੀ ਆ, ਹਾਰਡ ਕੰਮ ਵੀ ਹੈਗੇ ਉਹ ਆਪਣੇ ਕਰਦੇ ਆ।
ਜੀ।
ਮੈਨੂੰ ਲੱਗਦਾ ਇਹ ਸਮਾਰਟ ਵਰਕ ਵੀ ਥੋੜਾ ਸਮਾਰਟ ਤਾਂ ਕਦੇ ਵੀ ਹਾਰਡ ਆ, ਮਿਹਨਤ ਕਰਨ ਵਾਲਾ ਕੰਮ ਆ, ਬਟ ਇਹ ਇੱਕ ਲਾਈਨ ਵੱਖਰੀ ਆ, ਲਾਈਨ ਵੱਖਰੀ ਆ।
ਹਾਂਜੀ, ਹਾਰਡ ਆ, ਹਾਂਜੀ, ਇਹ ਮਿਹਨਤ ਵਾਲਾ ਕੰਮ ਆ, ਲਾਈਨ ਵੱਖਰੀ ਆ ਜੀ।
ਆਹ ਦੇਖੋ ਬਹੁਤ ਸਾਰੀ ਵੈਰਾਈਟੀ, ਕਲਰ ਵੀ ਹੈਗੇ ਆਪਣੇ ਕੋਲੇ। ਕਲਰ ਕਿਹੜੇ ਕਿਹੜੇ ਹੁੰਦੇ ਆ?
ਕਲਰ ਆਪਣੇ ਕੋਲੇ ਜੀ ਯੈਲੋ ਨਾਲ ਵੀ ਹੈਗੇ ਆ, ਰੈੱਡ ਨਾਲ ਹੈਗਾ, ਬਲੂ ਹੈਗਾ ਜੀ, ਤੇ ਬਲੈਕ, ਮੋਸਟਲੀ ਬਲੈਕ ਹੈਗਾ ਜੀ ਆਪਣਾ।
ਇਹ ਤੁਸੀਂ ਜਿਵੇਂ ਆ ਕੋਈ ਪੋਸਟਾਂ ਵਗੈਰਾ ਪਾਉਂਦੇ ਹੋ ਫੇਸਬੁੱਕ ਜਾਂ ਜਿੱਥੇ ਤੁਹਾਨੂੰ ਲੋਕ ਫੋਲੋ ਕਰਕੇ ਦੇਖ ਸਕਣ, ਇੰਸਟਾਗ੍ਰਾਮ?
ਹਾਂਜੀ, ਆਪਣਾ ਫੇਸਬੁੱਕ ਤੇ ਵੀ ਪੇਜ ਹੈਗਾ ਜੀ, ਇੰਸਟਾ ਤੇ ਵੀ ਪੇਜ ਹੈਗਾ, 22G 22G tarps and accessory, G tarps, 22G tarps, ਹਾਂਜੀ।
ਨਾਂ ਬੋਲ ਦਿਓ। 22G 22 ਜੀ, 22 ਤਾਂ ਉਹ 22 ਵਾਲੇ 'ਚ ਸਵਾਦ ਜਿਹਾ ਘੱਟ ਆਉਂਦਾ।
ਉਹ ਦੂਜੇ
22 ਜੀ,
ਗੋਰਿਆਂ ਨੂੰ ਬਾਈ ਜੀ ਪਤਾ ਨਹੀਂ ਲੱਗਦਾ, ਉਹਨਾਂ ਲਈ 22 ਜੀ ਠੀਕ ਹੈ ਜੀ।
ਹਾਂ ਉਹਨੇ 20,
ਉਹ ਵੀ ਪੁੱਛਦੇ ਨੇ ਆ ਕੇ ਵੀ ਇੱਕ ਮਤਲਬ ਵੀ ਇਹਦਾ ਕੋਈ ਮਤਲਬ ਹੋਊਗਾ ਜ਼ਰੂਰ। ਮੈਂ ਵੀ ਹੈਗਾ ਵੀਰੇ, ਸਾਡੇ ਵੱਡੇ ਭਾਈ ਨੂੰ ਬਾਈ ਜੀ ਕਹਿ ਦਿੰਦੇ ਨੇ।
ਹਾਂ ਬ੍ਰਦਰ ਕਹਿੰਦੇ ਆ ਯਾਰ।
ਹਾਂ
ਹਾਂ ਇਹ ਵਧੀਆ ਗੱਲ ਆ ਯਾਰ, ਸਿਰਾ ਕੰਮ ਆ ਦੇਖੋ।
ਹਾਂ
ਤੇ ਇਦੋਂ ਬਿਨਾਂ ਹੋਰ ਕੁਝ ਦਿਖਾਉਣ ਵਾਲਾ ਰਹਿ ਗਿਆ?
ਹਾਂਜੀ, ਆਪਣੇ ਕੋਲੇ ਸਮਾਨ ਇੱਕ ਬਾਕਸ ਵਗੈਰਾ ਜਿਨ੍ਹਾਂ ਦੇ ਵਿੱਚ ਸਮਾਨ ਰੱਖਿਆ ਵੀ ਜਾਂਦਾ ਵਾ, ਉਹ ਟ੍ਰੇਲਰਾਂ ਦੇ ਵੀ।
ਲਿਆਓ ਲਿਆਓ, ਦੇਖੀਏ ਦੇਖੀਏ ਆਪਾਂ।
ਇੱਕ ਆ ਟਾਰਪ ਜਿੱਦਾਂ ਲਾਈਟ ਵੇਟ ਜੇ ਆਹ ਚੀਜ਼ ਸੈਂਪਲ ਜਿਹਾ ਲਮਕਾਇਆ ਹੋਇਆ ਜੇ ਆਉਂਦਾ ਜੀ ਵੀਡੀਓ।
ਇਹ ਕਾਹਦੇ ਵਾਸਤੇ ਆ
ਇਹ ਉਹੀ ਜੀ ਸੁਪਰ ਬੀ ਦੀ ਦੋ ਤਰ੍ਹਾਂ ਦੀ, ਜਿਵੇਂ ਇੱਕ ਵਾਈਨ ਦੇ ਕੰਬੋ ਦੇ ਵਿੱਚ ਆ ਜਾਂਦੀ ਹੈ, ਟੌਪ ਤੇ ਇਹਦੇ ਆ ਜਾਂਦਾ ਵਾਈਨਲ ਦਾ 14 ਔਂਸ, ਸਾਈਡ ਤੇ ਆ ਜਾਂਦਾ ਜੀ ਇਹਦੇ ਪੈਰਾਸ਼ੂਟ ਦਾ ਕੱਪੜਾ, ਨਾਈਲੋਨ ਪੈਰਾਸ਼ੂਟ ਆ ਜਾਂਦਾ।
ਜੀ?
ਇਹ ਅਲਟਰਾ ਲਾਈਟ ਦੇ ਵਿੱਚ ਆਉਂਦੀ ਆ, ਵਿੰਟਰ ਦੇ ਵਿੱਚ ਇਕੱਠੀ ਕਰਨੀ ਬਹੁਤ ਈਜ਼ੀ ਆ ਜੀ ਇਹ।
ਸੌਖੀ ਹੈ ਕਿਉਂਕਿ ਇੱਥੇ ਐਡਮਿੰਟਨ 'ਚ ਤਾਂ ਬਰਫ਼ ਹੀ ਕਹਿੰਦੇ ਬਹੁਤ ਪੈਂਦੀ ਹੈ, ਸਨੋ।
ਬਹੁਤ ਪੈਂਦੀ ਜੀ ਠੰਡ ਤੇ ਬਸ
ਹਾਂ, ਕੰਨ ਲੈ ਕੇ ਡਿੱਗ ਪੈਂਦਾ ਕਹਿੰਦੇ ਨਾਲੋਂ।
ਆ ਜਾਂਦੇ ਜੀ ਰੋਪ ਆਪਣੇ ਕੋਲੇ।
ਇਹ ਰੱਸੇ ਆ ਕਿ
ਹਾਂਜੀ, ਇਹਨੂੰ ਰਬਰ ਰੋਪ ਕਹਿੰਦੇ, ਦੋ ਤਰ੍ਹਾਂ ਦੀ ਆ ਇਹ।
ਮੈਂ ਕਹਿੰਦਾ ਤਾਰਾਂ ਰੱਖੀ, ਮੈਂ ਕਿਹਾ ਬਿਜਲੀ ਦਾ ਸਮਾਨ ਵੀ ਰੱਖੀ ਬੈਠਾ ਕਿਤੇ ਯਾਰ। ਲੈ
ਨਹੀਂ, ਇਹ ਦੋ ਤਰ੍ਹਾਂ ਦੀ, ਇੱਕ ਹੈਗੀ ਸੋਲਿਡ ਆ ਜਾਂਦੀ ਹੈ ਜੀ, ਇੱਕ ਆ ਜਾਂਦੀ ਹੈ ਹੋਲ ਵਾਲੀ ਵਿੱਚ। ਇਹਨੂੰ ਬਹੁਤ ਲੋਕ ਲਾਈਕ ਕਰਦੇ ਨੇ ਜਿਹਦੇ ਹੋਲ ਆ।
ਇਹ ਬੱਚਾ ਠੀਕ ਆ।
ਇਹ ਜਦੋਂ ਫਿਰ ਸਟ੍ਰੈਚ ਹੁੰਦੀ ਆ, ਆਪਦੀ ਜਗ੍ਹਾ ਬਣ ਜਾਂਦੀ ਆ, ਇਹ ਕਰੈਕ ਨਹੀਂ ਆਉਂਦੇ ਇਹਦੇ ਵਿੱਚ। ਬਾਕੀ ਕੋਇਲ ਬੰਕ, ਬੈਲਟਾਂ, ਚੇਨਰ, ਆਪਣਾ ਸਾਰਾ ਕੁਝ ਹੈਗਾ।
ਹਾਂ ਸਾਰਾ ਕੁਝ ਹੀ ਪਿਆ ਵਾ। ਆ ਵਿੰਚ ਕਾ ਤਾਰ ਕਹਿੰਦੇ ਕਿ
ਹਾਂਜੀ, ਕਾਰਨਰ ਇਹ ਆ ਜਾਂਦੀ ਜਿਵੇਂ ਸਕ੍ਰੈਪ ਦੇ ਲੋਡ ਹੁੰਦੇ ਨੇ ਟ੍ਰੇਲਰਾਂ ਤੇ, ਉਹਨਾਂ ਨੂੰ ਸਕ੍ਰੈਪ ਤੇ ਫਿਰ ਬੈਲਟਾਂ ਵੱਢੀਆਂ ਜਾਂਦੀਆਂ ਨੇ, ਉਹ ਫਿਰ ਇਹ ਵਿੰਚ 'ਚ ਆ ਜਾਂਦੀਆਂ ਨੇ ਇਹ ਕੰਮ।
ਜੀ।
ਬਾਕੀ ਇੱਕ ਆਹ ਹੈਗਾ ਜੀ ਆਪਣੇ ਕੋਲ ਟੂਲ ਬਾਕਸ ਵਗੈਰਾ ਵੀ ਹੈਗੇ ਨੇ ਜੀ।
ਆਹ ਕੀ ਆ?
ਆਹ ਕੀ ਆ? ਟੂਲ ਬਾਕਸ ਆ ਇਹ?
ਹਾਂਜੀ, ਇਹ ਟੂਲ ਬਾਕਸ।
ਮੈਂ ਕਿਹਾ ਤਿਜੋਰੀ ਰੱਖੀ ਆ ਕਦੇ ਸ਼ਾਇਦ ਵੀ ਟਰੱਕਾਂ ਨੂੰ ਵੱਧ ਰੁਪਈਏ ਬਣਦੇ ਆ ਵੀ ਸ਼ਾਇਦ ਇੱਧਰ ਰੱਖਣ ਨੂੰ।
ਇਹ ਵੀ ਹੈਗੇ ਨੇ ਆਪਣੇ ਕੋਲੇ, ਜਿਵੇਂ ਇਹਨਾਂ ਦੇ ਵਿੱਚ ਆ ਸਮਾਨ ਸਾਰਾ ਈਜ਼ੀ ਹੁੰਦਾ ਜੀ ਲੋਕਾਂ ਨੂੰ, ਟਰੱਕਾਂ ਨੂੰ ਖੁੱਲੀ ਜਗ੍ਹਾ।
ਇਹ ਸਟੇਨਲੈਸ ਸਟੀਲ ਲੱਗਦਾ ਹਨਾ?
ਹਾਂਜੀ, ਸਟੇਨਲੈਸ ਸਟੀਲ ਦਾ ਆ ਗਿਆ ਜੀ ਇਹ।
ਹਾਂ, ਦੇਖੋ ਲੈ, ਇਹ ਟੂਲ ਬਾਕਸ ਬਹੁਤ ਬਈ ਟਰੱਕ ਇੱਥੇ ਤਾਂ ਯਾਰ ਕਿਤੇ 10-10 ਫੁੱਟੇ ਕਮਰੇ ਏਡੇ ਆ ਹਨਾ, ਵੇਲ ਹੀ ਬਹੁਤ ਆ।
ਹਾਂਜੀ ਹਾਂ, ਟਰੱਕਾਂ ਦੇ ਵਿੱਚ ਫਿਰ ਆਹ ਸਮਾਨ ਫਲੈਟ ਬੈੱਡ ਦਾ ਹੋ ਬਹੁਤ ਜਾਂਦਾ ਜੀ, ਟਾਰਪਾਂ ਹੋ ਜਾਂਦੀਆਂ ਨੇ, ਬੈਲਟਾਂ, ਚੇਨਾਂ, ਕਾਰਨਰ, ਬਹੁਤ ਚੀਜ਼ਾਂ ਹੋ ਜਾਂਦੀਆਂ ਨੇ। ਫਿਰ ਟੂਲ ਬਾਕਸ ਜ਼ਰੂਰੀ ਨੇ ਇੱਥੇ।
ਇਹ ਜ਼ਰੂਰੀ ਹੈ, ਜ਼ਰੂਰੀ ਆ।
ਹਾਂ, ਇਹ ਤੋਂ ਬਗੈਰ ਨਹੀਂ ਲੋਟ ਹੀ ਨਹੀਂ ਆਉਂਦਾ ਜੀ ਕੰਮ।
ਬਿਲਕੁਲ ਬਿਲਕੁਲ। ਤੇ ਆਹ ਟੂਲ ਬਾਕਸ ਵੀ ਦਰਸ਼ਕੋ ਸੇਵਾਵਾਂ ਲੈ ਸਕਦੇ ਹੋ। ਰਮਜਾਨ ਤੁਹਾਨੂੰ ਪਤਾ ਲੱਗ ਗਿਆ, ਸਾਰਾ ਕੁਛ ਹੀ ਮਿਲ ਜਾਣਾ।
ਸਾਰਾ ਕੁਛ ਜੀ ਫਲੈਟ ਬੈੱਡ ਸੁਪਲੇ।
ਆ ਕੀ ਰੱਖੇ ਆ ਬੈਂਡ ਜੇ ਕਾਹਦੇ ਰੱਖੀ ਬੈਠੇ ਹੋ ਆਹ?
ਇਹ ਜੀ ਥੋੜ੍ਹੇ ਜਿਹੇ ਪਾਰਟਸ ਨਾਲ ਰੱਖੇ ਹੋਏ ਨੇ ਵੀ ਜੇ ਕਈਆਂ ਨੂੰ ਇਹ ਪਾਈਪਾਂ ਟਰੱਕਾਂ ਦੇ ਕੂਲੈਂਟ ਵਾਲੀਆਂ, ਇਹ ਦੂਜੀਆਂ ਅਗਲੇ ਨੇ ਐਕਟਰ ਇੱਕ ਅੱਧੀ।
ਹਾਂ, ਇੱਕ ਫਸਟ ਏਡ ਦੀ ਤਰ੍ਹਾਂ ਹਨਾ, ਮਤਲਬ ਕਿ ਜਿਹੜੀ ਜੈਨੂਅਨ ਤੌਰ ਤੇ ਜ਼ਿਆਦਾ ਪਾਟਣ ਦੀ ਸੰਭਾਵਨਾ ਹੁੰਦੀ ਹੈ ਹਨਾ।
ਹਾਂਜੀ, ਇਹ ਫਸਟ ਏਡ ਦੀ ਤਰ੍ਹਾਂ ਵਾ ਪਾਟਣ ਦੀ। ਹਾਂਜੀ, ਬਾਕੀ ਆਪਣੇ ਕੋਲ ਗਲੂ ਆ ਜਿਹੜੀ ਉਹ ਬਹੁਤ ਘੱਟ ਸਟੋਰਾਂ 'ਤੇ ਮਿਲਦੀ ਹੈ ਜੀ ਇੱਥੇ।
ਗਲੂ ਕਿਹੜੀ?
ਆਹ HS66, ਇਹ ਵਾਈਨਲ ਸੀਮੈਂਟ ਇਹੀ ਆ ਟੌਪ ਦਾ ਜਿਹੜਾ ਰਿਪੇਅਰ ਕਰਨ ਦੇ ਵਿੱਚ ਆਉਂਦਾ ਬਾਈ।
ਅੱਛਾ, 6। ਜੀ ਜੀ। ਤੇ ਵਰਕ ਉਹ ਸ਼ਾਪ ਫਿਰ ਓਪਨ ਹੀ ਰਹਿੰਦੀ ਹੈ ਜਾਂ ਔਨ ਤੁਹਾਨੂੰ ਫੋਨ ਤੇ ਕਾਲ ਕਰਕੇ ਜਾਂ ਕਿਸ ਦਿਨ?
ਹਾਂਜੀ, ਆਹ ਕਾਲ ਵੀ ਕਰਕੇ ਹੀ ਆਪਣੀ ਹੈਗੀ ਜੀ, 6 ਦਿਨ ਓਪਨ ਆ, ਅਸੀਂ ਵੈਂਸਡੇ ਛੁੱਟੀ ਕਰਦੇ ਹਾਂ ਜੀ, ਬੁੱਧਵਾਰ ਨੂੰ ਛੁੱਟੀ ਆ, ਅਤੇ ਬਾਕੀ ਦਿਨ ਸਾਰੇ ਓਪਨ ਆ 9 ਤੋਂ 6।
ਬੁੱਧਵਾਰ ਨੂੰ
ਵੀਕਐਂਡ 'ਤੇ ਹੈਗਾ ਜੀ 10 ਤੋਂ 4।
ਵੀਕਐਂਡ ਹੈਗਾ 10 ਤੋਂ 4।
10 ਤੋਂ 4, ਕਿਉਂਕਿ ਟਰੱਕਾਂ ਵਾਲਿਆਂ ਨੂੰ ਪਹਿਲਾਂ ਵੀਕਐਂਡ ਆਫ ਕਰਦੇ, ਟਰੱਕਾਂ ਵਾਲਿਆਂ ਦਾ ਵੀਕਐਂਡ 'ਤੇ ਵੱਧ ਗੇੜਾ ਲੱਗਦਾ ਜੀ, ਘਰੇ ਕੰਮ ਕਾਰ ਕਰਨੇ ਟਰੱਕਾਂ ਦੇ, ਫਿਰ ਉਹਦੇ ਨਾਲ ਠੀਕ ਰਹਿੰਦਾ ਵੀਕਐਂਡ ਓਪਨ।
ਜੀ। ਕੁੱਲ ਮਿਲਾ ਕੇ ਇੱਕ ਵਾਰੀ ਫੋਨ ਵੀ ਕਰਕੇ ਆ ਜਾਣ ਤਾਂ ਸੌਖਾ ਰਹੂ, ਕਿਸੇ ਪਤਾ ਕਰ ਲੈਣ ਭਾਈ ਆਹ ਚੀਜ਼ ਹੈਗੀ ਹੈ ਕਈ ਵਾਰੀ।
ਹਾਂਜੀ, ਫੋਨ ਵੀ ਮੈਂ ਜਿੱਦਾਂ ਇਹ ਟਰੱਕਿੰਗ ਆਪ ਕੀਤੀ ਆ, ਮੈਂ ਮੋਸਟਲੀ ਕਸਟਮਰਾਂ ਨੂੰ ਪਤਾ ਵੀ ਆ, ਕਈ ਵਾਰੀ ਜੇ ਉਹ ਲੇਟ ਵੀ ਆਉਂਦੇ ਆ ਰਾਤ ਨੂੰ ਵੀ, ਅਗਲੇ ਨੂੰ ਕਹਿ ਦੇ ਵੀ ਡਰਾਈਵਰ ਨਹੀਂ ਖੜ੍ਹਨ ਦਿੰਦੇ ਤੁਹਾਡਾ, ਪਹਿਲਾਂ ਫੋਨ ਕਰ ਦਿਓ ਵੀ ਹਾਂ ਵੀ ਆਵਾਂਗੇ ਭਾਈ, ਆ ਕੇ ਤੁਹਾਨੂੰ ਚੁਕਾ ਦਾਂਗੇ ਸਮਾਨ।
ਤਿਆਰ ਰੱਖਣਗੇ।
ਉਹ ਵੀ ਆਪਾਂ ਟਰਾਈ ਕਰੀ ਦੀ ਆ ਵੀ ਬੰਦਾ ਖੜ੍ਹੇ ਨਾ ਇੱਥੇ ਬਾਹਰੋਂ ਆ ਕੇ, ਵੀ ਜੇ ਲੇਟ ਵੀ ਆਉਂਦਾ ਲੇਟ ਵੀ ਆ ਜਾਈਦਾ ਜੀ।
ਬਿਲਕੁਲ ਬਿਲਕੁਲ। ਤੇ ਜੀ ਬਹੁਤ ਕਮਾਲ ਦੀ ਗੱਲਬਾਤ ਸੀ ਦਰਸ਼ਕੋ, ਤੁਸੀਂ ਵੇਖੀ ਬਾਈ ਚੰਨੇ ਹੁਣਾਂ ਦਾ ਬਹੁਤ ਚੰਗਾ ਸਟੋਰ ਆ।
ਹਾਂਜੀ।
ਮੈਂ ਬਾਹਰਲੇ ਪਾਸੋਂ ਨਿਗਾਹ ਪਵਾ ਦਿਆਂ ਤੁਹਾਨੂੰ ਇੱਕ ਵਾਰੀ, ਵਿਊ ਬਾਹਰ ਨੂੰ ਵੀ ਦਿਖਾ ਦੇ। ਪਾਲਾਂ ਵਾਲੇ ਕਹਿ ਸਕਦੇ ਆ ਨਾ ਤਰਪਾਲ, ਤੇ ਤੁਸੀਂ ਸੇਵਾਵਾਂ ਲੈ ਸਕਦੇ ਹੋ। ਤੇ ਲਗਭਗ ਆ ਹੋਰ ਕੋਈ ਗੱਲ ਤਾਂ ਨਹੀਂ ਰਹਿ ਗਈ ਭਰਾ?
ਠੀਕ ਆ ਵੀਰੇ ਜੀ, ਤੁਸੀਂ ਹੁਣ ਕੋਈ।
ਮੈਂ ਕਿਹਾ ਆਲਮੋਸਟ ਡਨ ਆ ਹਨਾ।
ਹਾਂਜੀ,
ਹਾਂ, ਤੇ ਇੱਧਰਲੇ ਪਾਸੇ ਨਾਲ ਸੈਂਡੀ ਵੀਰੇ ਹੁਣੀ ਸੀ, ਕਿੱਧਰ ਗਏ?
ਉਹ ਮੈਨੂੰ ਲੱਗਦਾ ਬਾਹਰ ਚਲੇ ਗਏ ਜੀ।
ਬਾਹਰ ਚਲੇ ਗਏ। ਤੇ ਸਾਰੀਆਂ ਸੇਵਾਵਾਂ ਤੁਸੀਂ ਲੈ ਸਕਦੇ ਹੋ। ਬਾਈ ਜੀ ਧੰਨਵਾਦ, ਮਿਹਰਬਾਨੀ। ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਆਪਾਂ ਮਿਲਦੇ ਹਾਂ। ਧੰਨਵਾਦ, ਧੰਨਵਾਦ।
Thank you ਬਾਈ ਜੀ, thank you.